ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Deep Knitting YouTube channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣਾ ਬੁਣਾਈ ਦਾ ਡਿਜ਼ਾਈਨ ਲੈ ਕੇ ਆਏ ਹਾਂ ਜੀ। ਇਸ ਡਿਜ਼ਾਈਨ ਨੂੰ ਆਪਾਂ ਕਿਸੇ ਵੀ ਪ੍ਰੋਜੈਕਟ ਦੇ ਵਿੱਚ ਪਾ ਸਕਦੇ ਹਾਂ, ਜਿਵੇਂ ਲੇਡੀਜ਼ ਜੈਕਟ, ਲੇਡੀਜ਼ ਕੋਟੀ, ਲੇਡੀਜ਼ ਕੀਵੀ, ਲੇਡੀਜ਼ ਬਲਾਊਜ਼ ਦੇ ਵਿੱਚ, ਬੇਬੀ ਜੈਕਟ, ਬੇਬੀ ਸਵੈਟਰ ਦੇ ਵਿੱਚ। ਇਹ ਡਿਜ਼ਾਈਨ ਆਪਣਾ 4 ਸਲਾਈਆਂ ਦਾ ਡਿਜ਼ਾਈਨ ਹੈ ਜੀ। 2 ਸਲਾਈਆਂ ਸਿੱਧੀ ਸਾਈਡ ਤੋਂ ਔਰ 2 ਸਲਾਈਆਂ ਉਲਟੀ ਸਾਈਡ ਤੋਂ ਪੈਂਦੀ ਇਸ ਡਿਜ਼ਾਈਨ ਨੂੰ ਬਣਾਉਣ ਲਈ। ਬਣਨ ਦੇ ਵਿੱਚ ਡਿਜ਼ਾਈਨ ਬਹੁਤ ਹੀ ਆਸਾਨ ਹੈ ਜੀ। ਡਿਜ਼ਾਈਨ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ, ਨਾਲ ਲੱਗਦਾ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਜੋ ਇਸ ਤਰ੍ਹਾਂ ਦੀਆਂ ਆਉਣ ਵਾਲੀਆਂ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਜੀ। ਆਓ ਸ਼ੁਰੂ ਕਰੀਏ ਇਸ ਡਿਜ਼ਾਈਨ ਨੂੰ ਬਣਾਉਣਾ। ਇਸ ਡਿਜ਼ਾਈਨ ਨੂੰ ਬਣਾਉਣ ਲਈ ਆਪਾਂ 11 ਦੇ ਮਲਟੀਪਲ ਕੁੰਡੇ ਲੈਣੇ ਆ ਜੀ। 11 ਕੁੰਡਿਆਂ ਦਾ ਇਹ ਡਿਜ਼ਾਈਨ ਆਪਣਾ, ਪਲੱਸ 6 ਕੁੰਡੇ ਐਕਸਟਰਾ ਲੈਣੇ ਆ। ਇੱਕ ਕੁੰਡਾ ਐਕਸਟਰਾ ਫਸਟ ਉੱਪਰ ਰੱਖਣਾ, 5 ਕੁੰਡੇ ਐਕਸਟਰਾ ਆਪਾਂ ਲਾਸਟ ਉੱਪਰ ਲੈਣੇ ਆ। ਇਹਨਾਂ 5 ਕੁੰਡਿਆਂ ਵਿੱਚੋਂ 4 ਕੁੰਡੇ ਆਪਾਂ ਉਲਟੇ ਬੁਣਾਈ ਕਰਨੇ ਆ ਔਰ ਇੱਕ ਕੁੰਡਾ ਐਕਸਟਰਾ ਰੱਖਣਾ। ਫਸਟ ਸਿਲਾਈ ਇਸ ਡਿਜ਼ਾਈਨ ਦੀ ਸਿੱਧੀ ਸਾਈਡ ਤੋਂ ਜੀ। ਇਸ ਸਿਲਾਈ ਦੇ ਵਿੱਚ ਪਹਿਲਾ ਕੁੰਡਾ ਐਕਸਟਰਾ, ਇਸ ਦੀ ਆਪਾਂ ਬੁਣਾਈ ਕਰ ਲੈਣੀ ਹੈ। ਇਸ ਤੋਂ ਅੱਗੇ 4 ਕੁੰਡੇ ਉਲਟੇ ਬੁਣਾਈ ਕਰਨੇ ਆ ਇਸ ਤਰ੍ਹਾਂ। ਅੱਗੇ ਆਪਾਂ ਇੱਕ ਕੁੰਡਾ ਸਿੱਧਾ ਬੁਣਾਈ ਕਰ ਦੇਣਾ ਜੀ। ਅੱਗੋਂ ਸਿਲਾਈ ਪਾ ਕੇ 2 ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰਨਾ, ਥ੍ਰੈਡ ਆਪਣੀ ਸਾਈਡ ਕਰਨਾ, ਇੱਕ ਕੁੰਡਾ ਸਿੱਧਾ ਬੁਣਾਈ ਕਰ ਦੇਣਾ। ਇਸ ਦੇ ਨਾਲ ਵਾਲੇ 3 ਕੁੰਡੇ ਸਿੱਧੇ ਬੁਣਾਈ ਕਰਨੇ ਇਸ ਤਰ੍ਹਾਂ। ਫਸਟ ਕੁੰਡਾ ਐਕਸਟਰਾ, ਇਸ ਨੂੰ ਛੱਡ ਕੇ ਬਾਕੀ 11 ਕੁੰਡਿਆਂ ਦਾ ਪੈਟਰਨ ਹੈ ਜੀ ਆਪਣਾ। ਇਹੀ 11 ਕੁੰਡਿਆਂ ਦਾ ਪੈਟਰਨ ਆਪਾਂ ਫਸਟ ਸਿਲਾਈ ਦੇ ਵਿੱਚ ਰਿਪੀਟ ਕਰਨਾ। 4 ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ ਬੁਣਾਈ ਕਰ ਦੇਣਾ, ਅੱਗੋਂ ਸਿਲਾਈ ਪਾ ਕੇ 2 ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰ ਦੇਣਾ, ਥ੍ਰੈਡ ਆਪਣੀ ਸਾਈਡ ਰੱਖਣਾ, ਇੱਕ ਕੁੰਡਾ ਸਿੱਧਾ ਬੁਣਾਈ ਕਰ ਦੇਣਾ। ਇੱਥੇ ਮੋਰੀ ਬਣ ਜੂਗੀ ਜੀ। ਇੱਕ ਕੁੰਡਾ ਆਪਾਂ ਘਟਾਇਆ, ਇੱਕ ਮੋਰੀ ਬਣਾ ਕੇ ਵਧਾ ਲਿਆ। ਇਸ ਦੇ ਨਾਲ 3 ਕੁੰਡੇ ਆਪਾਂ ਸਿੱਧੇ ਬੁਣਾਈ ਕਰਨੇ। ਲਾਸਟ ਉੱਪਰ 4 ਕੁੰਡੇ ਉਲਟੇ ਬੁਣਾਈ ਕਰਨੇ ਆ, ਇੱਕ ਕੁੰਡਾ ਐਕਸਟਰਾ ਇਸ ਨੂੰ ਸਲਿੱਪ ਕਰ ਲੈਣਾ। ਦੂਸਰੀ ਸਿਲਾਈ ਇਸ ਡਿਜ਼ਾਈਨ ਦੀ ਉਲਟ ਸਾਈਡ ਤੋਂ ਜੀ। ਇਸ ਸਿਲਾਈ ਦੇ ਵਿੱਚ ਪਹਿਲਾ ਕੁੰਡਾ ਐਕਸਟਰਾ, ਇਸ ਦੀ ਆਪਾਂ ਬੁਣਾਈ ਕਰ ਲੈਣੀ ਹੈ। ਇਸ ਤੋਂ ਅੱਗੇ 4 ਕੁੰਡੇ ਸਿੱਧੇ ਬੁਣਾਈ ਕਰਨੇ ਆ ਇਸ ਤਰ੍ਹਾਂ ਜੀ। ਜੋ ਕੁੰਡੇ ਆਪਾਂ ਸਿੱਧੀ ਸਾਈਡ ਦੇ ਵਿੱਚ ਉਲਟੇ ਬੁਣਾਈ ਕੀਤੇ, ਇਹਨਾਂ ਨੂੰ ਆਪਾਂ ਸਿੱਧੇ ਬੁਣਾਈ ਕਰਨਾ ਉਲਟੀ ਸਾਈਡ ਦੇ ਵਿੱਚ। ਅੱਗੇ 7 ਕੁੰਡੇ ਉਲਟੇ ਬੁਣਾਈ ਕਰ ਦੇਣੇ ਆ। ਇਹ ਡਿਜ਼ਾਈਨ ਵਾਲੇ ਕੁੰਡੇ ਆ, ਇਹਨਾਂ ਨੂੰ ਉਲਟਾ ਬੁਣਾਈ ਕਰ ਦੇਣਾ।
ਚਾਰ ਕੁੰਡੇ ਅੱਗੇ ਸਿੱਧੇ ਬੁਣਾਈ ਕਰਨੇ ਆ ਜੀ ਆਪਾਂ ਇਸ ਤਰ੍ਹਾਂ। ਅੱਗੇ 7 ਕੁੰਡੇ ਉਲਟੇ ਬੁਣਾਈ ਕਰ ਦੇਣੇ ਆ, ਡਿਜ਼ਾਈਨ ਵਾਲੇ ਕੁੰਡੇ ਆ ਇਹ। 7 ਕੁੰਡੇ ਉਲਟੇ, 4 ਕੁੰਡੇ ਸਿੱਧੇ, ਲਾਸਟ ਵਾਲਾ ਕੁੰਡਾ ਐਕਸਟਰਾ ਇਸ ਨੂੰ ਸਲਿੱਪ ਕਰ ਲੈਣਾ ਜੀ। ਤੀਸਰੀ ਸਿਲਾਈ, ਤੀਸਰੀ ਸਿਲਾਈ, ਤੀਸਰੀ ਸਿਲਾਈ, ਤੀਸਰੀ ਸਿਲਾਈ ਇਸ ਡਿਜ਼ਾਈਨ ਦੀ ਸਿੱਧੀ ਸਾਈਡ ਤੋਂ ਜੀ। ਇਸ ਸਿਲਾਈ ਦੇ ਵਿੱਚ ਪਹਿਲਾ ਕੁੰਡਾ ਐਕਸਟਰਾ ਇਸ ਦੀ ਆਪਾਂ ਬੁਣਾਈ ਕਰ ਲੈਣੀ ਹੈ। ਇਸ ਤੋਂ ਅੱਗੇ 4 ਕੁੰਡੇ ਉਲਟੇ ਬੁਣਾਈ ਕਰਨੇ ਆ ਜੀ। ਜੋ ਕੁੰਡੇ ਆਪਾਂ ਉਲਟੇ ਬੁਣਾਈ ਕਰ ਰਹੇ ਹਾਂ, ਇਹ ਸਾਰੇ ਡਿਜ਼ਾਈਨ ਦੇ ਵਿੱਚ ਉਲਟੇ ਹੀ ਬੁਣਾਈ ਹੋਣਗੇ। ਅੱਗੇ ਆਪਾਂ 3 ਕੁੰਡੇ ਸਿੱਧੇ ਬੁਣਾਈ ਕਰਨੇ ਆ ਜੀ ਇਸ ਤਰ੍ਹਾਂ। ਇੱਕ ਕੁੰਡਾ ਇਸ ਦੇ ਨਾਲ ਵਾਲਾ, ਇਹ ਵਿਚਕਾਰਲਾ ਕੁੰਡਾ, ਇਸ ਨੂੰ ਵੀ ਸਿੱਧਾ ਬੁਣਾਈ ਕਰ ਦੇਣਾ। ਅੱਗੇ ਥ੍ਰੈਡ ਆਪਣੀ ਸਾਈਡ ਕਰਨਾ, ਇੱਕ ਕੁੰਡਾ ਸਿਲਾਈ ਉੱਪਰ ਇਸ ਤਰ੍ਹਾਂ ਉਲਟਾ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਸਿੱਧੀ ਸਾਈਡ ਨੂੰ ਬੁਣਾਈ ਕਰ ਦੇਣਾ ਜੀ। ਇੱਕ ਕੁੰਡਾ ਘਟਾਇਆ ਆਪਾਂ, ਇੱਕ ਕੁੰਡਾ ਮੋਹਰੀ ਰੱਖ ਕੇ ਵਧਾ ਲਿਆ। ਇਸ ਦੇ ਨਾਲ ਵਾਲਾ ਇੱਕ ਕੁੰਡਾ ਸਿੱਧਾ ਬੁਣਾਈ ਕਰ ਦੇਣਾ। ਅੱਗੇ ਵਿਚਕਾਰਲੇ 4 ਕੁੰਡੇ ਉਲਟੇ, 4 ਕੁੰਡੇ ਉਲਟੇ ਬੁਣਾਈ ਕਰ ਦੇਣੇ ਆ ਜੀ। ਇੱਕ ਕੁੰਡਾ ਅੱਗੇ 4 ਕੁੰਡੇ ਸਿੱਧੇ ਬੁਣਾਈ ਕਰ ਦੇਣੇ ਆ। 4 ਕੁੰਡੇ ਸਿੱਧੇ ਬੁਣਾਈ ਕਰਨ ਦੇ ਬਾਅਦ ਥ੍ਰੈਡ ਆਪਣੀ ਸਾਈਡ ਕਰਕੇ ਇੱਕ ਕੁੰਡਾ ਸਿਲਾਈ ਉੱਪਰ ਇਸ ਤਰ੍ਹਾਂ ਉਲਟਾ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਸਿੱਧੀ ਸਾਈਡ ਨੂੰ ਬੁਣਾਈ ਕਰ ਦੇਣਾ। ਇਸ ਦੇ ਨਾਲ ਵਾਲਾ ਇੱਕ ਕੁੰਡਾ ਸਿੱਧਾ, ਲਾਸਟ ਉੱਪਰ 4 ਕੁੰਡੇ ਉਲਟੇ ਬੁਣਾਈ ਕਰਨੇ ਆ। ਇੱਕ ਕੁੰਡਾ ਐਕਸਟਰਾ ਇਸ ਨੂੰ ਸਲਿੱਪ ਕਰ ਲੈਣਾ। ਚੌਥੀ ਸਿਲਾਈ, ਚੌਥੀ ਸਿਲਾਈ ਇਸ ਡਿਜ਼ਾਈਨ ਦੀ ਉਲਟ ਸਾਈਡ ਤੋਂ ਜੀ। ਇਸ ਸਿਲਾਈ ਦੇ ਵਿੱਚ ਜੋ ਕੁੰਡੇ ਜਿਸ ਤਰ੍ਹਾਂ ਦਿਖਾਈ ਦੇ ਰਹੇ, ਇਹਨਾਂ ਨੂੰ ਇਸ ਤਰ੍ਹਾਂ ਹੀ ਬੁਣਾਈ ਕਰ ਦੇਣਾ। 4 ਕੁੰਡੇ ਸਿੱਧੇ ਬੁਣਾਈ ਕਰਨੇ ਆ, 7 ਕੁੰਡੇ ਉਲਟੇ, 4 ਕੁੰਡੇ ਸਿੱਧੇ, 7 ਕੁੰਡੇ ਡਿਜ਼ਾਈਨ ਵਾਲੇ, ਇਹਨਾਂ ਨੂੰ ਉਲਟੇ ਬੁਣਾਈ ਕਰ ਦੇਣਾ।
ਲਾਸਟ ਉੱਪਰ ਚਾਰ ਕੁੰਡੇ ਸਿੱਧੇ ਬੁਣਾਈ ਕਰ ਦੇਣੇ ਆ ਔਰ ਇੱਕ ਕੁੰਡਾ ਐਕਸਟਰਾ, ਇਸ ਨੂੰ ਆਪਾਂ ਸਲਿੱਪ ਕਰ ਲੈਣਾ ਜੀ ਇਸ ਤਰ੍ਹਾਂ। ਦੋ ਸਲਾਈਆਂ ਸਿੱਧੀ ਸਾਈਡ ਤੋਂ ਔਰ ਦੋ ਸਲਾਈਆਂ ਉਲਟੀ ਸਾਈਡ ਤੋਂ ਪਾਉਣ ਤੋਂ ਬਾਅਦ ਆਪਣਾ ਇਹ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ ਜੀ। ਬਣਿਆ ਹੋਇਆ ਡਿਜ਼ਾਈਨ ਬਹੁਤ ਹੀ ਸੋਹਣਾ ਲੱਗਦਾ। ਇਸ ਡਿਜ਼ਾਈਨ ਨੂੰ ਆਪਾਂ ਅੱਗੇ ਫਸਟ ਸਿਲਾਈ ਤੋਂ ਰਿਪੀਟ ਕਰਦੇ ਜਾਣਾ ਜੀ। ਫਸਟ ਸਿਲਾਈ ਤੋਂ ਹੀ ਅੱਗੇ ਡਿਜ਼ਾਈਨ ਆਪਣਾ ਰਿਪੀਟ ਹੁੰਦਾ ਜਾਊਗਾ। ਇਸ ਡਿਜ਼ਾਈਨ ਨੂੰ ਆਪਾਂ ਕਿਸੇ ਵੀ ਕਲਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ ਜੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।